ਮੈਂ ਇਹ اپੀਲ ਕਰਨੀ ਚਾਹੁੰਦਾ ਕਿ ਜਿਹੜੇ ਆਮ ਬੰਦੇ ਜਿਹੜੇ ਨੇ 6 ਜੂਨ ਦੇ ਉੱਤੇ ਹੁੱਲੜਬਾਜੀ ਕਰਦੇ ਨੇ ਇਹਨਾਂ ਨੂੰ 11 ਮਹੀਨੇ ਜਿਹੜੀ ਕੋਈ ਕਾਰਵਾਈ ਕਰਨੀ ਚਾਹੀਦੀ ਤੇ ਇਹ ਮਹੀਨਾ ਜਿਹੜਾ ਸ਼ਾਂਤ ਮਹੀਨੇ ਦਾ ਟੰਗ ਦੇਣਾ ਕਰਨਾ ਚਾਹੀਦਾ। ਜਿਵੇਂ ਸ਼ਰੋਮੀ ਕੱਟੀ ਜਿਹੜੀ ਆਪਣਾ ਵਰਤੀਰਾ ਵਰਤ ਰਹੀ ਆ ਸਾਡੇ ਉੱਤੇ ਉਹਨਾਂ ਨੇ ਇਹ ਕੀਤਾ ਵਾਜੇ ਜਦ ਮਲਕੇ ਵੀ ਸਾਡੇ 4 ਮਤੇ ਜਿਹੜੇ ਨੇ ਲਗਾਤਾਰ ਮਤੇ ਦੇ ਮਾਤਾ ਮਤੇ ਦੇ ਮਤਾ ਪਾ ਕੇ ਸਾਡੀ ਕੁਰਬਾਨੀ ਜਿਹੜੀ ਧਰਮੀ ਥੋੜੀ ਜਿਹੜੀ ਮਿੱਟੀ ਚ ਮਲਾ ਰਹੀ ਆ। ਜਿਉਂ ਉਹਨੂੰ 1084 ਦਾ ਟੈਂਕ ਦੇ ਤੋਪਾਂ ਨਾਲ ਹਮਲਾ ਹੁੰਦਾ ਾਕਾਲ ਤੱਕ ਢਾਢੇ ਨਹੀਂ ਹੁੰਦਾ ਭਇਆ ਰਾਮ ਦੇ ਦੋਸ਼ੀ ਸੰਗਤ ਮਾਰੀ ਜਾਂਦੀ ਆ 10 12 ਸਾਲ ਪੰਜਾਬ ਜਿਹੜਾ ਵਾ ਸੰਤਾਪ ਭੋਗਦਾ ਲੇਕਿਨ ਉਹਦੇ ਵਿੱਚ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ ਗੁਰਜੀਕਾ ਖਾਲਸਾ ਵਾ ਇਸ ਰਥੇ ਮੈਂ ਸਿੱਖ ਧਰਮੀ ਕੋਜੀ ਆਸ਼ਮ ਦਾ ਪ੍ਰਧਾਨ ਬਲਦੇਸ ਸਿੰਘ ਅਰਦਾਸ ਹੋ ਬੋਲ ਰਿਹਾ ਔਰ ਮੈਂ ਅੱਜ ਦੇ ਦਿਨ ਦੇ ਉੱਤੇ ਪ੍ਰੈਸ ਦਾ ਵੀ ਧੰਨਵਾਦ ਜਿੱਥੇ ਕਰਦਾ ਉੱਥੇ ਮੈਂ ਸਮੂਹ ਸੰਗਤ ਦਾ ਵੀ ਧੰਨਵਾਦ ਕਰਦਾ ਕਿ ਜਿਹੜੇ ਸਾਡੇ ਦਰਦ ਨੂੰ ਪ੍ਰੈਸ ਵਾਲੇ ਪਹੁੰਚਾਉਂਦੇ ਨੇ ਤੇ ਸੱਜਣ ਮਿੱਤਰ ਜਿਹੜੇ ਦੇਸ਼ ਵਿਦੇਸ਼ ਦੇ ਵਿੱਚ ਸੰਗਤਵਾ ਜਿਹੜੀ ਸਾਡੇ ਨਾਲ ਸਾਥ ਦੇ ਰਹੀ ਆ। ਔਰ ਮੈਂ ਗੱਲ ਕਹਿੰਨਾ ਕਿ ਅੱਜ ਜਿਹੜਾ ਸਿੱਖ ਕੌਮ ਵਾਸਤੇ ਸਭ ਤੋਂ ਮਾੜਾ ਦਿਨ ਵਾ ਕਿ ਜਿਸ ਦਿਨ ਸਾਡੀ ਕੌਮ ਦੇ ਉਹ ਜਰਨੈਲ ਉਹ ਸੰਤ ਸ਼ਹੀਦ ਹੋਏ ਨੇ ਕਿ ਜਿਹਨੇ ਆਪਣੇ ਧਰਮ ਤੇ ਕੌਮ ਦੇ ਖਾਤਰ ਸਾਡੇ ਹੱਕਾਂ ਵਾਸਤੇ ਜਿਹੜੇ ਲੜਾਈ ਲੜਦੇ ਸੀ ਉਹ ਮਰ ਕੇ ਅਲ ਦੇ ਸ਼ਹਾਦਤ ਦੇ ਗਏ ਔਰ ਮੈਂ ਇਹ ਅਪੀਲ ਕਰਨੀ ਚਾਹੁੰਦਾ ਕਿ ਜਿਹੜੇ ਆਮ ਬੰਦੇ ਜਿਹੜੇ ਨੇ 6 ਜੂਨ ਦੇ ਉੱਤੇ ਹੁੱਲੜਬਾਜੀ ਕਰਦੇ ਨੇ ਇਹਨਾਂ ਨੂੰ 11 ਮਹੀਨੇ ਜਿਹੜੀ ਕੋਈ ਕਾਰਵਾਈ ਕਰਨੀ ਚਾਹੀਦੀ ਤੇ ਇਹ ਮਹੀਨਾ ਜਿਹੜਾ ਸ਼ਾਂਤ ਮਹੀਨੇ ਢੰਗ ਦੇ ਨਾਲ ਕਰਨਾ ਚਾਹੀਦਾ ਔਰ ਜਿੱਦਾਂ ਸੰਤ ਸਾਡੇ ਹੱਕਾਂ ਵਾਸਤੇ ਲੜ ਰਹੇ ਸੀ ਜਿਵੇਂ ਉਹ ਸਾਡੇ ਆਪਣੇ ਸਿੱਖੀ ਵਾਸਤੇ ਕਰ ਰਹੇ ਸੀ ਉਹਦਾ ਸੰਦੇਸ਼ ਜਿਹੜਾ ਸਾਨੂੰ ਵਰਲਡ ਦੇ ਵਿੱਚ ਪਹੁੰਚਾਉਣ ਦੀ ਜਿਹੜੀ ਲੋੜ ਆ ਔਰ ਅੱਜ ਦੁਖ ਦੀ ਗੱਲ ਕੀ ਆ ਕਿ ਜਿਹੜੇ ਅੱਜ ਤੋਂ ਪਹਿਲਾਂ ਜੇਕਰ ਸਿੱਖ ਇਤਿਹਾਸ ਤੇ ਛਾਤੀ ਮਾਰੀਏ ਸਾਡੇ ਉਤੇ ਭਾਰੀ ਹਮਲੇ ਜਿਹੜੇ ਹੋਏ ਨੇ ਔਰ ਉਹ ਜਿਹੜੇ ਸੀ ਆਮ ਕਰਪਾਣਾ ਨੇ ਜਾਂ ਟਾਲਾ ਕਰਪਾਣਾ ਦੀ ਲੜਾਈ ਸੀ ਲੇਕਿਨ ਜਿਹੜਾ ਜੂਨ 84 ਦਾ ਜਿਹੜਾ ਹਮਲਾ ਵਾ ਇਹਦੇ ਉਤੇ ਦੋ ਚੀਜ਼ਾਂ ਦੇ ਉਤੇ ਵਿਚਾਰ ਕਰਨ ਦੀ ਲੋੜ ਆ ਕਿ ਸਭ ਤੋਂ ਪਹਿਲਾਂ ਸਾਡੇ ਆਪਣੇ ਉਸ ਦੇਸ਼ ਦੀ ਸਰਕਾਰ ਨੇ ਕੀਤਾ ਜਿਹੜੀ ਸਾਡੀ ਜਾਨ ਮਾਲ ਦੀ ਰਾਖੀ ਕਰਦੀ ਆ ਉਹਨੇ ਖੁਦ ਹਮਲਾ ਆਪ ਕੀਤਾ ਦੂਸਰਾ ਉਹ ਹਥਿਆਰ ਵਰਤੇ ਨੇ ਟੈਂਕ ਦੇ ਤੋਪਾਂ ਜਿਹੜੇ ਮਲਕੇ ਵਿੱਚ ਜਿਹੜਾ ਨੇ ਬਾਹਰ ਜਿਹੜੇ ਦੇਸ਼ਾਂ ਦੇ ਦੂਸਰੇ ਦੇਸ਼ਾਂ ਦੇ ਉਤੇ ਜਿਹੜੇ ਵਰਤੇ ਜਾਂਦੇ ਨੇ ਔਰ ਅੱਜ ਜਿਹੜੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਸਾਨੂੰ ਇਸ ਚੀਜ਼ ਦੇ ਉੱਤੇ ਬੜੀ ਗੰਭੀਰਤਾ ਦੇ ਨਾਲ ਵਿਚਾਰ ਕਰਨ ਦੀ ਲੋੜ ਆ ਔਰ ਸਾਨੂੰ ਬੋਲੰਟੀ ਲੋੜ ਕਿਉਂ ਪਈ ਇਸ ਤੇ ਵਿਚਾਰ ਕਰਨ ਦੀ ਲੋੜ ਇਹ ਮੁਤਾਜਾ ਸਾਰਾ ਧਰਮੀ ਫੋਜਾ ਸੋਚਣ ਸਮਝਣ ਤੇ ਵਿਚਾਰਨ ਦੀ ਗੱਲ ਆ ਕਿ ਇਹਨਾਂ ਨੇ 40 ਸਾਲ ਦੇ ਵਿੱਚ ਜਿਹੜਾ ਵਾ ਅੱਜ ਤੋਂ ਪਹਿਲਾਂ ਜਿਹੜਾ ਹਮਲਾ ਹੋਇਆ ਸੀ ਉਹਦੇ ਵਿੱਚ ਇਹਨਾਂ ਨੇ ਜਿਹੜਾ ਹੀ ਸਾਰੀਆਂ ਸਰਕਾਰਾਂ ਨੇ ਨਾਲ ਕੇ ਕਰਨ ਦੇ ਨਾਲ ਇਹਨਾਂ ਨੇ ਅਤਵਾਦ ਦੇ ਨਾਲ ਜੋੜ ਦਿੱਤਾ ਤੇ ਜਿਹੜਾ ਹੀ ਆਮ ਲੋਕਾਂ ਦੇ ਵਿੱਚ ਇਹ ਪਿਆ ਗਿਆ ਕਿ ਜਿਹੜਾ ਹਮਲਾ ਸੀ ਅਤਵਾਦਕ ਕਰਕੇ ਜਿਹੜਾ ਹੋਇਆ ਔਰ ਹੁਣ ਜਿਹੜਾ ਸ਼ਰੋਮੀ ਘਟੀ ਜਿਹੜੀ ਆਪਣਾ ਮਰਤੀਰਾ ਵਰਤ ਰਹੀ ਆ ਸਾਡੇ ਉੱਤੇ ਉਹਨਾਂ ਨੇ ਇਹ ਕੀਤਾ ਵਾਗੇ ਜਦ ਮਲ ਕੇ ਵੀ ਸਾਡੇ ਚਾਰ ਮਤੇ ਚੜੇ ਨੇ ਲਗਾਤਾਰ ਮਤੇ ਦੇ ਮਤਾ ਮਤੇ ਦੇ ਮਤਾ ਪਾ ਕੇ ਸਾਡੀ ਕੁਰਬਾਨੀ ਜਿਹੜੀ ਧਰਮੀ ਫੌਜ ਜਿਹੜੀ ਮਿੱਟੀ ਚ ਮਲਾ ਰਹੀ ਆ ਔਰ ਅੱਜ ਸਾਨੂੰ ਇਸ ਕਰਕੇ ਲੋੜ ਪਈ ਆ ਪ੍ਰਸ ਦੇ ਥਰੂ ਆਉਣ ਦੀ ਇਸ ਕਰਕੇ ਸਾਨੂੰ ਦਰਬਾਰ ਸਾਹਿਬ ਆ ਗਿਆ ਆਪਣੀ ਕੁਰਬਾਨੀ ਨੂੰ ਆਪ ਜਾ ਕੇ ਕਰਨੀ ਲੋੜ ਆ ਕਿ 84 ਜਿਵੇਂ ਉਹਨਾਂ ਨੇ ਆਮ ਸਿੱਖਾਂ ਨੂੰ ਆਤਵਾ ਦਾ ਜੋੜ ਦਾ ਸਾਡੇ ਨਾਲ ਮਤੇਵਾ ਕੇ ਮਿਟਾਤੇ ਅਹੀਂ 10 ਸਾਲਾਂ ਨੂੰ ਖਤਮ ਹੋ ਗਏ ਤੇ ਸਾਡੀ ਧਰਮੀ ਪਏ ਜਿਹੜਾ 84 ਜਿਹੜਾ ਰਫਾ ਦਫਾ ਹੋ ਜੂਗਾ ਇਸ ਕਰਕੇ ਸਾਨੂੰ ਅੱਜ ਜਿਹੜੀ ਇਹ ਬੋਲਣ ਦੀ ਲੋੜ ਪਈ ਇਹ ਜਿਹੜਾ ਇਹ ਕੇਸ ਨੀਤ ਦੇ ਨਾਲ ਇਹਨਾਂ ਨੇ ਜਿਹੜਾ ਹਮਲਾ ਕੀਤਾ ਇਹਦੇ ਉੱਤੇ ਵੀ ਵਿਚਾਰ ਕਰਨ ਦੀ ਲੋੜ ਆ ਸਰਕਾਰ ਨੇ ਬੜੀ ਗਹਿਾਈ ਤੱਕ ਰਹੀ ਰਹੀ ਕਹਿੰਦੇ ਨਾ ਅਚਾਨਕ ਹਮਲਾ ਹੋਇਆ ਮੈਨਾਂ ਸੰਗਤ ਨੂੰ ਹੱਥ ਛੋੜ ਕੇ ਬੇਨਤੀ ਕਰਨਾ ਕਿ ਅਚਾਨਕ ਹਮਲਾ ਨੇ ਹੋਇਆ ਬੜੀ ਯੋਜਨਾਬੰਦ ਤਰੀਕੇ ਨਾਲ ਬਰਤਾਨੀਆਂ ਦੀ ਸਰਕਾਰ ਦੇ ਨਾਲ ਰਲ ਕੇ ਇੱਥੇ ਸਾਰੇ ਜਿਹੜੇ ਇੱਥੇ ਦੀ ਦਰਬਾਰ ਸਾਹਿਬ ਦਾ ਮਾਡਲ ਬਾਕੇ ਉਹਦੇ ਤੇ ਹਾਸਲ ਕਰਾ ਕੇ ਜਿਹੜਾ ਹੋਇਆ ਔਰ ਸਾਰੇ ਸੰਦੇਸ਼ ਜਿਹੜੇ ਤਾਣੇ ਬਣੇ ਜਿਹੜੇ ਆਰਮੀ ਦਾ ਨਾਲ ਉਹਨਾਂ ਕੇ ਤੇ ਫੇਰ ਜਾ ਕੇ ਕੀਤਾ ਵਾ ਔਰ ਇਹ ਜਿਹੜਾ ਵਾ ਹਮਲਾ ਜਿਹੜਾ ਹੀ ਇਹਨਾਂ ਦੀ ਨੀਤ ਇਹ ਹੀ ਕਿ ਜਿਹੜਾ 15-18 ਸਾਲ ਤੋਂ ਲੱਗਾ 35-40 ਸਖਤ ਪਗੜੀਦਾਰੀ ਕੋਈ ਵੀ ਸਿੱਖ ਜਿਹੜਾ ਵਾ ਇਹਨੂੰ ਖਤਮ ਕਰਕੇ ਇਹਨਾਂ ਨੇ ਮਲਕੇਵ ਜਿਹੜਾ ਸੀ ਸਾਰਾ ਕੌਮ ਨੂੰ ਖਤਮ ਕਰ ਦੇ। ਇਹਨਾਂ ਨੇ ਕਿ ਇੱਕ ਇੱਥੇ ਵਿਚਾਰ ਕਰਨੀ ਲੋੜ ਆ ਕਿ ਜੇ ਮਲਕੇ ਦਰਬਾਰ ਸਾਹਿਬ ਦੇ ਤੱਕ ਤੱਕ ਸੰਤ ਪੰਡਰਾਲੇ ਜਿਹੜਾ ਬਾਹਰ ਜਿਹੜਾ 35 33 ਜਿਹੜਾ ਗੁਰਦੁਆਰਾ ਹੈ ਉੱਥੇ ਸੰਤ ਪੰਡਰਾਲਾ ਨਹੀਂਗਾ। ਇਸ ਕਰਕੇ ਇਥੋਂ ਸਾਨੂੰ ਸਮਝ ਲੈਣਾ ਕਿ ਸਿੱਖ ਕੌਮ ਨੂੰ ਜਿਹੜਾ ਵਾ ਇਹ ਮਾਰਨ ਦੀ ਨੀਤ ਤੇ ਨਾ ਖਤਮ ਕਰਨ ਦੀ ਨੀਤ ਨਾ ਹੋਈ ਹੈ ਔਰ ਇਹਨਾਂ ਨੇ ਇਹ ਵੀ ਗੱਲ ਕਿ ਪਾਰੀ ਹੀ ਦਿਲ ਚ ਕਿ ਪੰਜਾਬ ਚੋਂ ਸਿੱਖ ਕਦਮ ਕਰਕੇ ਤੇ 25 ਸਾਲ ਜਿਹੜਾ ਆਉਂਦਾ ਸਮੇਂ ਤੱਕ ਪੰਜਾਬ ਦੇ ਚੋਂ ਕੋਈ ਸਿੱਖ ਬੱਚਾ ਜਿਹੜਾ ਉਹ ਕੋੜੀ ਨਹੀਂ ਚੜੇਗਾ ਇਹਨਾਂ ਦਾ ਇਹ ਵਿਚਾਰ ਕਰਕੇ 84 ਜਿਹੜਾ ਅੱਜ ਸਾਨੂੰ ਇਸ ਚੀਜ਼ ਦੇ ਉੱਤੇ ਵਿਚਾਰ ਕਰਨ ਦੀ ਬਹੁਤ ਜ਼ਿਆਦਾ ਲੋੜ ਆ ਕਿ ਜੇਕਰ ਅਸੀਂ 84 ਦੇ ਉੱਤੇ ਗੱਲ ਕਰਦੇ ਆ ਤਾਂ ਸਾਨੂੰ ਹੋਰ ਨਾਲ ਚੀਜ਼ਾਂ ਵੀ ਜਿਹੜੇ ਵਿਚਾਰ ਕਰਨੀ ਲੋੜ ਆ ਕਿ ਜੂਨ 1984 ਦਾ ਟੈਂਕ ਤੇ ਤੋਪਾਂ ਨਾਲ ਹਮਲਾ ਹੁੰਦਾ ਆਕਾਤ ਤੱਕ ਢਾਟੇਰੀ ਹੁੰਦਾ ਹਜਾਰਾਂ ਦੇ ਦੋਸ਼ੀ ਸੰਗਤ ਮਾਰੀ ਜਾਂਦੀ ਆ 10-12 ਸਾਲ ਪੰਜਾਬ ਜਿਹੜਾ ਵਾ ਸੰਤਾਪ ਭੋਗਦਾ ਲੇਕਿਨ ਉਹਦੇ ਵਿੱਚ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ ਲੇਕਿਨ ਸੁਲਤਾਨ ਭੋਲੋਦੀ ਇੱਕ ਪੁਲਸ ਦੀ ਗੋਲੀ ਚੱਲਦੀ ਆ ਉਹਦਾਂ ਨੇ ਜਿੱਥੇ ਇੱਕ ਇਟ ਬਲੀ ਉਖੜਦੀ ਔਰ ਉਹਦੇ ਬਾਰੇ ਆਮ ਮੀਟਿੰਗਾਂ ਤਾਂ ਮਿਸ ਸਾਹਿਬ ਨੇ ਕੀਤੀ ਪ੍ਰਧਾਨ ਸਾਹਿਬ ਨੇ ਉਸ ਤੋਂ ਬਾਅਦ ਉਹਨਾਂ ਨੇ ਅੰਤਰਮ ਕੱਢੀ ਮੀਟਿੰਗ ਕੀਤੀ ਔਰ ਹੰਗਾਮੇ ਜਵਾਬ ਇਹਨਾਂ ਨੇ ਜਰਨਲ ਲਾਚੜਾ ਸਦਿਆਵਾ ਔਰ ਉਸ ਤੋਂ ਬਾਅਦ ਸਰਦਾਰ ਬਾਬਲ ਦੇ ਉਤੇ ਸੋਗਿਰ ਸਿੰਘ ਬਾਦਲ ਦੇ ਉਤੇ ਹਮਲਾ ਹੋਇਆ ਉਹਦਾ ਮੈਂ ਖੁਦ ਉਤੇ ਪ੍ਰਸਤ ਦੇ ਵਿੱਚ ਹਾਂ ਔਰ ਉਥੇ ਗੋਲੀਆਂ ਖਾ ਕੇ ਜਿਹੜੀ ਡਿਉੜੀ ਦੇ ਉਤੇ ਗੋਲੀ ਦਾ ਦਾਗ ਲੱਗਾ ਇਹਨਾਂ ਨੇ ਖੁਦ ਇਹ ਬਿਆਨ ਪ੍ਰਧਾਨ ਸਾਹਿਬ ਨੇ ਦਿੱਤਾ ਵਾ ਕਿ ਇਹ ਸੁਖਬੀਰ ਬਾਦਲ ਤੇ ਹਮਲਾ ਨਹੀਂ ਹੋਇਆ ਇਹ ਆਕਾਲ ਤਖਤ ਦੇ ਉਤੇ ਹਮਲਾ ਹੋਇਆ ਕਿਉਂਕਿ ਇਹ ਆਕਾਲ ਤਖਤ ਦੇ ਜਥੇਦਾਨ ਦੇ ਹੁਕਮ ਨਾਲ ਬੈਠਾ ਨਾ ਇਹ ਤੇ ਬੇਅਦਬੀ ਕਰਨ ਸੰਗਠਕ ਸੰਤਨ ਨੂੰ ਕਿ ਇਹਨਾਂ ਸਾਨੂੰ ਗਮਰਾਹ ਕਰਦੇ ਰਹਿਣਾ ਇਹਨਾਂ ਕੋਲ ਜਵਾਬ ਮੰਗਣ ਦੀ ਲੋੜ ਆ ਤੇ ਜੇਕਰ ਸੁਖਬੀਰ ਬਾਬਲ ਆਕਾਲ ਪਖਤ ਦੇ ਹੁਕਮ ਦੇ ਨਾਲ ਬੈਠਾ ਸੀ ਤਾਂ ਆਕਾਲ ਪਖਤ ਦੇ ਤੇ ਹਮਲਾ ਹੋਇਆ ਤੇ ਜਿਹੜਾ ਟੰਕ ਦੇ ਤੋਪਾਂ ਨਾਲ ਜੂਨ 1984 ਦੇ ਵਿੱਚ ਹਮਲਾ ਹੋਇਆ ਉਹਦੇ 41 ਸਾਲ ਦੇ ਵਿੱਚ ਕਿਉਂ ਨਹੀਂ ਗੱਲ ਕੀਤੀ ਇੰਨਾਂ ਚੀਜ਼ਾਂ ਦੇ ਤਾਂ ਵਿਚਾਰ ਨਹੀਂ ਲੋੜਾ ਔਰ ਮੈਂ ਇੱਥੇ ਬੇਨਤੀ ਕਰਨੀ ਚਾਹੁੰਦਾ ਕਿ ਕਈ ਰੀਸਾਨੂੰ ਆਮ ਤੌਰ ਤੇ ਗਮਵਾੜਾ ਕਰਦੇ ਨੇ ਕਿ ਸਾਨੂੰ ਅੱਜ ਬੜੀ ਗੰਭੀਰਤਾ ਨਾਲ ਲੋੜਾ ਸਿੱਖ ਕੈਦੀ ਰਿਹਾਈ ਦੀ ਗੱਲ ਕਰਦੇ ਆ ਰਿਹਾਈ ਦੇ ਗੱਲਾਂ ਕਰਨ ਤੋਂ ਪਹਿਲਾਂ ਸਾਨੂੰ ਦੇਖਣਾ ਕਿ ਸਿੱਖ ਕੈਦੀ ਕਿਉਂ ਹੋਏ ਸਰਹੀ ਫੌਜੀਆ ਬਾਖਾ ਕਿਉ ਛੱਡੀਆਂ ਜਦੋਂ ਇਹਨਾਂ ਵਿਸ਼ਿਆਂ ਦੇ ਤੈਚਾ ਵਾਂਗ ਤੇ ਫੇਰ ਜਾ ਕੇ ਬੇਸ਼ਰਮ ਨਿਕਲਦਾ ਮਨਣਾ ਛੱਡ ਕੇ ਉਤੋਂ ਸਰਕਾਰਾਂ ਇੱਕ ਨੇ ਸਾਡੇ ਧਾਰਮਿਕ ਆਗੂ ਇੱਕ ਨੇ ਇਹਨਾਂ ਰਲ ਕੇ ਹਮਲਾ ਕੀਤਾ ਇਸ ਕਰਕੇ ਮੈਂ ਦੋ ਹੱਥ ਜੋੜ ਕੇ ਸਿੱਖ ਸੰਤ ਨੂੰ ਅਪੀਲ ਕਰਦਾ ਦੇਸ਼ ਵਿਦੇਸ਼ ਦੇ ਸੰਤ ਨੂੰ ਅਪੀਲ ਕਰਦਾ ਕਿ ਇਹਨਾਂ ਦੇ ਕੋਲ ਜੂਨ 1984 ਦਾ ਟੰਕ ਦੇ ਤੋਪਾਂ ਨਾਲ ਕੀਤੇ ਹਮਲੇ ਦਾ ਜਵਾਬ ਲੈਣਾ ਦਾ ਧਰਮੀ ਫੌਜੀਆਂ ਨੇ ਜਦੋਂ ਮਾਰਕਾ ਛੜ ਕੇ ਅੰਮ੍ਰਿਤਸਰ ਨੂੰ ਚਲੇ ਪਾਏ ਨੇ ਰਸਤੇ ਦੇ ਵਿੱਚ ਇਹਨਾਂ ਨੇ ਇੱਕ ਜਗੌੜੀਆਂ ਖੰਦੇ ਹੀ ਅਨੇਕਾਂ ਸ਼ਹੀਦ ਹੋ ਗਏ ਤਾਂ ਇਹ ਅੰਦਰ ਕੋ ਆ ਚੁੱਕੇ ਨੇ ਸਾਲਾਂ ਬਥੇ ਨਾ ਜੇਲਾ ਕੱਟਿਆ ਨੇ ਇਹਨਾਂ ਕਦੇ ਲਈ ਕੱਟਿਆ ਨੇ ਇਹਨਾਂ ਤੁਹਾਡੇ ਸਿੱਖ ਕੌਮ ਦੇ ਬੱਚਿਆਂ ਵਾਸਤੇ ਤੁਹਾਡੇ ਧਰਮ ਦੀ ਰਾਖੀ ਵਾਸਤੇ ਔਰ ਅੱਜ ਮੈਂ ਦੇਸ਼ ਦੇ ਉਹਦੀ ਸੰਗਤ ਨੂੰ ਅਪੀਲ ਕਰਦਾ ਕਿ ਤੁਸੀਂ ਹੱਲ ਹਮਾ ਕੇ ਅਕਤਰ ਹੋਆ ਕੇ ਜਿੱਤ ਕਰੇ ਛੱਡ ਕੇ ਜੋ ਨੂਰ ਸੱਚਰਾ ਸੀਦਾ ਫੈਸਲਾ ਜਾ ਕਰ ਉਹਦੇ ਚਿਹਰੇ ਵਿੱਚ ਭਰਵੀ ਫੌਜੀ ਦੇ ਸਿੱਖ ਕੈਦੀਆਂ ਦੇ ਮਸਲਾ ਜਿਹੜਾ ਵਾ ਇਹ ਨਹੀਂ ਇਹਨਾਂ ਨੂੰ ਇਹਨੇ ਮੰਨਵਾਇਆ ਇਹਨਾਂ ਬੈਰ ਕਾ ਕਿਉਂ ਛੜੀਆਂ ਇਹਨਾਂ ਬੈਰ ਕਾ ਕਿਉਂ ਛੜੀਆਂ ਦੇ ਸਿੱਖ ਕੈਦੀ ਚੋਟ ਕੈਦੀ ਪਿੰਡ ਦੀ ਪੂਰਵ ਸਮਾਗਮ ਹੋ ਰਿਹਾ ਕਿਵੇਂ ਦੀ ਜਿਹੜਾ ਅੱਜ ਦਾ ਸ਼ੀ ਦਿਖਣਾ ਆਪਣਾ ਕੰਮ ਕਰ ਰਿਹਾ ਮੈਂ ਬੇਨਤੀ ਕਰ ਚੁੱਕਾ ਹਾਂ ਕਿ ਬਹੁਤ ਦੁੱਖਦਾਈ ਹੈ ਇੱਕ ਐਡਾ ਤਕੜਾ ਸਿੱਖ ਕੌਮ ਦਾ ਜਰਨੈਲ ਜਿਹੜਾ ਵਾ ਸ਼ਹੀਦ ਹੋਇਆ ਹੈ ਜਿਹੜਾ ਕੌਮ ਦੇ ਹੱਕਾਂ ਵਾਸਤੇ ਲੜ ਰਿਹਾ ਹੋਏ ਸਿੱਖੀ ਵਾਸਤੇ ਲੜ ਰਿਹਾ ਹੋਏ ਔਰ ਉਹਨੂੰ ਅਤਵਾਦੀ ਕਹਿ ਕੇ ਉਹਨੂੰ ਮਾਰਿਆ ਗਿਆ ਹੋਵੇ ਔਰ ਅੱਜ ਸਾਡੀ ਸਿੱਖ ਕੌਮ ਜਿਹੜੀ ਆ ਸਿੱਖ ਕੌਮ ਦੇ ਆਗੂ ਮੂਝ ਘੁੰਗਣੀਆਂ ਪਾ ਕੇ ਬੈਠੇ ਹੁਣ ਜਿੱਦਣ 6 ਜੂਨ ਆਉਂਦੇ ਤਾਂ ਉਹਦਾ ਨਾਅਰੇ ਲਾਉਣ ਇਹ ਬੜੀ ਵੱਡੀ ਇੱਕ ਸ਼ਰਮ ਦੀ ਗੱਲ ਵਾ ਸਾਡੀ ਸਿੱਖ ਕੌਮ ਦੇ ਆਗੂ ਆਪ ਤੁਸੀਂ ਅੱਜ ਜਥੇਦਾਰ ਸਾਹਿਬ ਨਾਲ ਜਾਂ ਤਾਂ ਮਿੱਠਾ ਬਣਾਣਾ ਮੁਲਾਕਾਤ ਹੋਈ ਜੋ ਤੁਹਾਡੀਆਂ ਲੰਬੇ ਸਮੇਂ ਤੋਂ ਮੰਗਾ ਚੱਲਦੀ ਆ ਰਹੀ ਸੀ ਧਰਮੀ ਫੌਜੀਆਂ ਦੀ ਉਸ ਨੂੰ ਲੈ ਕੇ ਕੋਈ ਗੱਲਬਾਤ ਹੋਈ ਵੀਰ ਜੀ ਜੇਕਰ ਤੁਸੀਂ ਧਾਮੀ ਸਾਹਿਬ ਨੂੰ ਮਿਲਣ ਦੀ ਗੱਲ ਕਰੋ ਤੇ ਤੁਸੀਂ ਮੰਗਾਂ ਦੀ ਗੱਲ ਕਰੋ ਤੇ ਮੇਰੇ ਕਹਾਲੇ ਸ਼ਾਮ ਤੱਕ ਪਹੁੰਚ ਜਾਣਾ ਮੈਂ ਤੇ ਫਰਸ਼ ਜਾ ਕੇ ਮੈਂ ਸ਼ੌਣ ਨਹੀਂ ਕਰੀ ਤਾ ਤੁਸੀਂ ਜਾ ਕੇ ਵੇਖੋ ਫਰਸ਼ ਮੱਕ ਸਾਥੇ ਤੁਰ ਤੁਰ ਕੇ ਪਰ ਸਾਨੂੰ ਕੀ ਮਿਲਿਆ ਲਾਰੇ